ਬਦਲਾਵ ਲੱਗ ਰਿਹਾ, ਕੋਈ ਬਦਲਾਵ ਲੱਗ ਰਿਹਾ ਆਪਣੇ?
ਜੀ, ਮੈਨੂੰ ਲੱਗਦਾ ਸਾਰੇ ਕਹਿ ਰਹੇ ਆ ਕਿ ਆ ਗਿਆ ਬਦਲਾਵ, ਥੋੜਾ ਜਿਹਾ ਸਬਰ ਆਇਆ। ਬਾਕੀ ਇਹ ਸਾਰਿਆਂ ਨੂੰ ਪਤਾ, ਮੈਨੂੰ ਤਾਂ ਲੱਗਦਾ ਹਾਂ, ਥੋੜਾ ਥੋੜਾ ਸਬਰ ਆਇਆ ਜੀ। ਜੀ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਐਸਾ ਵੱਡਾ ਮਹਿਲ ਰੱਬ ਨੇ ਬਣਾਇਆ ਜਿਹਦੇ ਵਿੱਚ ਇਹ ਸਾਰੇ ਹੀਰੇ, ਸਾਰੇ ਤਰਾਸ਼ਗੀਰ, ਜੇ ਕਿਤੇ ਮਾੜਾ ਜਿਹਾ ਵੀ ਇੱਧਰ ਉੱਧਰ ਕਰਦੀ ਤੇ ਇਹ ਮਹਿਲ ਬੜਾ ਭੱਦਾ ਲੱਗੇਗਾ। ਇੱਕ ਇੱਕ ਬੰਦੇ ਨੇ ਜਿਹੜਾ ਰੂਹ ਨਾਲ ਰੱਬ ਨੇ ਕੰਮ ਕਰਾਇਆ, ਉਹਦੀ ਮਿਸਾਲ ਨਹੀਂ ਦਿੱਤੀ ਜਾ ਸਕਦੀ।
ਤੁਸੀਂ ਵੀ ਸਰ।
ਮੈਂ ਜਸ ਜੀ ਦੀ ਗੱਲ ਕਰਾਂ, ਘੋੜੇ ਤੇ ਚੜ੍ਹਿਆ ਐ ਲੱਗਦਾ ਆਹਾ ਹਾ, ਇੱਥੇ ਫਰੀਜ਼ ਹੋ ਜੇ। ਇਹ ਓਨੈਸਟ ਗੱਲ ਹੈ। ਇਹ ਜਦ ਸੁਨੀਤਾ ਜੀ ਨੂੰ ਮੈਂ ਮੈਸੇਜ ਘੱਲਿਆ ਸੀਗਾ ਤੇ ਮੈਂ ਕਿਹਾ, "You are as beautiful as ever and as magnificent as ever." ਉਹ ਸਾਡੀਆਂ ਭੈਣਾਂ ਖੜੀਆਂ, ਇਹਨਾਂ ਦਾ ਕੀ ਜਵਾਬ ਹੈ? ਅਸੀਂ ਤਾਂ ਇਹਨਾਂ ਦੇ ਪੈਰਾਂ ਵਰਗੇ ਵੀ ਹੈ ਨਹੀਂ, ਮੈਂ ਤਾਂ ਰੱਬ ਨੇ ਕੁਝ ਕਰਾ ਲਿਆ, ਪਰ ਇਹਨਾਂ ਨੂੰ ਦੇਖ ਦੇਖ ਕੇ ਅਸੀਂ ਮਾੜੀ ਮੋਟੀ ਕਲਾਕਾਰੀ ਜ਼ਰੂਰ ਸਿੱਖਦੇ ਹਾਂ। ਬਹੁਤ ਧੰਨਵਾਦ।
Thank you. ਹਾਂਜੀ, ਛੋਟੀ, ਵਧੀਆ ਗੱਲ ਆ ਜੀ, ਵਧੀਆ ਗੱਲ ਆ, ਛੋਟੇ ਲੱਗਣਾ ਚਾਹੀਦਾ। ਇਦੋਂ ਵੱਡਾ ਕੰਪਲੀਮੈਂਟ ਹੋ ਨਹੀਂ ਸਕਦਾ। Thank you.
ਮੇਰਾ ਖਿਆਲ ਕੁਝ ਗੱਲਾਂ ਨਾ ਇਹੋ ਜਿਹੀਆਂ ਬਣ ਜਾਂਦੀਆਂ ਨੇ ਜਿਹੜੀਆਂ ਬਾਰ-ਬਾਰ ਦੁਹਰਾਈਆਂ ਨਹੀਂ ਜਾਂਦੀਆਂ। ਆਪਾਂ ਮੁਗਲ ਆਜ਼ਮ ਨੂੰ ਭਾਵੇਂ 1000 ਵਾਰ ਦੇਖ ਲਈਏ, ਉਹ ਇੰਸਟੀਟਿਊਸ਼ਨ ਹੈ, ਇੱਕ ਯੂਨੀਵਰਸਿਟੀ ਹੈ, ਜਿਹਦੇ ਤੋਂ ਮੇਰਾ ਖਿਆਲ ਮੈਂ 1000 ਵਾਰ ਦੇਖੀ ਹੈ ਤੇ ਉਹ ਸਾਰੇ ਡਾਇਲੌਗ, ਸਾਰੇ ਸੀਨ ਮੈਨੂੰ ਯਾਦ ਹੈ, ਮੈਂ ਮਾੜਾ ਮੋਟਾ ਐਕਟਰ ਬਣ ਗਿਆ। ਪਰ ਇਹ ਫਿਲਮ ਵੀ ਇੱਕ ਪੰਜਾਬੀ ਇੰਡਸਟਰੀ ਵਾਸਤੇ, ਦੁਨੀਆ ਵਾਸਤੇ ਯੂਨੀਵਰਸਿਟੀ ਹੈ, ਸਕੂਲ ਹੈ, ਜਿਹਨੂੰ ਬਾਰ-ਬਾਰ ਲੋਕ ਦੇਖਣਗੇ ਤੇ ਕੋਈ ਵੀ ਇਹਨੂੰ 100 ਵਾਰ ਦੇਖ ਲੇ ਬੀਬੀ ਰਜਨੀ ਨੂੰ, ਉਹ ਗ੍ਰੇਟ ਆਰਟਿਸਟ ਬਣ ਸਕਦਾ ਹੈ। ਸੋ ਕਈ ਚੀਜ਼ਾਂ ਹੈਗੀਆਂ ਨੇ ਜਿਹਨੂੰ ਆਪਾਂ ਬਿਆਨ ਅਲਫਾਜ਼ਾਂ ਦੇ ਵਿੱਚ ਨਹੀਂ ਕਰ ਸਕਦੇ।
ਸਰ, ਮੇਰਾ ਸਾਰਿਆਂ ਨੂੰ ਇੱਕ ਸਵਾਲ ਹੈ, ਬਹੁਤ ਸਾਰੇ ਅਲੱਗ-ਅਲੱਗ ਕਿਰਦਾਰ ਜਿਹੜੇ ਨੇ ਹਰ ਫਿਲਮ ਦੇ ਵਿੱਚ ਨਿਭਾਏ ਨੇ, ਪਰ ਬੀਬੀ ਰਜਨੀ ਦੇ ਵਿੱਚ ਜੋ ਜੋ ਕਿਰਦਾਰ ਤੁਸੀਂ ਅਦਾ ਕੀਤੇ ਨੇ, ਇਹ ਕਿਰਦਾਰ ਨਿਭਾ ਕੇ ਕਿੰਨਾ ਕੁ ਸਕੂਨ ਮਿਲਿਆ?
ਜਸ ਸਰ, ਤੁਸੀਂ ਸਟਾਰਟ ਕਰੋ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।